ਅਸੀਂ ਸਕੂਲ ਆਉਂਦੇ ਹਾਂ, ਸਾਨੂੰ ਸਕੂਲ 'ਚ ਬਹੁਤ ਵਧੀਆ ਲੱਗਦੇ ਹਨ। ਅਸੀਂ ਸਕੂਲ ਵਿੱਚ ਬਹੁਤ ਮਸਤੀ ਕਰਦੇ ਹਨ। ਸਾਨੂੰ ਸਾਰੇ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਹਨ।
ਮੇਰੇ ਅਧਿਆਪਕ ਮੈਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ। ਸਾਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖਿਡਾਉਂਦੇ ਹਨ।
ਫਿਨਲੈਂਡ, ਜਿੱਥੇ ਕਿ ਵਿਸ਼ਵ ਪੱਧਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ happiness with joy, playing with joy ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ activity based learning, skill based learning ਜਿਹੜੀ ਸਿਖਾਈ ਜਾਂਦੀ ਹੈ। ਆਪਣੇ ਆਪ ਨੂੰ ਬਹੁਤ ਹੀ ਸੁਭਾਗਸ਼ਾਲੀ ਸਮਝਦਾ ਹਾਂ ਕਿ ਮੈਨੂੰ ਇਹੋ ਜਿਹੀ ਟ੍ਰੇਨਿੰਗ ਪ੍ਰਾਪਤ ਕਰਨ ਦਾ ਮੌਕਾ ਮਿਲਿਆ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ 'ਚ, ਹਾਈ 'ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਬਹੁਤ ਨਵੇਂ ਨਵੇਂ ਦੀਪ ਬਾਜਵਾ, ਜਿਹਨੇ ਬਿੰਦ ਰੱਖੀਏ ਦਾ ਸਕੈਚ ਵੀ ਬਣਵਾਇਆ, ਬਾਂਹ 'ਤੇ ਟੈਟੂ ਬਣਾਇਆ ਹੋਇਆ।
ਹਾਂ। ਹਾਂ। ਜੀ ਜੀ ਜੀ। ਹੂੰ।
ਹਿੰਮਤ ਸੰਧੂ, ਉਹਨੇ ਤਾਂ ਉਹ ਕਹਿੰਦਾ ਮੇਰਾ ਡ੍ਰੀਮ ਆ ਵੀ ਮੈਂ ਤੁਹਾਡੇ ਗੀਤ ਗਾਉਣੇ ਆ।
ਹੂੰ।
ਹੁਣ ਜਿਵੇਂ ਸੀਗੇ ਮੱਝ ਦੀ ਮੋਮਬੱਤੀ,
ਹੂੰ।
ਇਹ ਸਰਬਜੀਤ ਕੋਕੇ ਵਾਲੀ ਨੇ ਮੇਰਾ ਪਹਿਲਾਂ ਗਾਇਆ ਸੀਗਾ, ਸਭ ਤੋਂ ਪਹਿਲਾਂ ਟਾਈਟਲ ਹੀ ਕੈਸਟ ਦਾ ਇਹ ਸੀਗਾ। ਫਿਰ ਇਹਨੂੰ ਬੂਟਾ ਸਿੰਘ ਸ਼ਾਦ ਨੇ ਛਿੰਦੇ ਤੋਂ ਤੇ ਸਵਤਾ ਸਾਥੀ ਤੋਂ ਵੈਰੀ ਫਿਲਮ ਦੇ ਵਿੱਚ ਦੁਗਾਣਾ ਬਣਾ ਕੇ ਗਾ ਲਿਆ।
ਹੂੰ।
ਫਿਰ ਇਹਨੂੰ ਗਾਂਹ ਜਾ ਕੇ ਬਲਕਾਰ ਸਿੱਧੂ ਨੇ ਹਲੇ ਬਲਕਾਰ ਸਿੱਧੂ ਵਾਲਾ ਬਹੁਤ ਹੀ ਜ਼ਿਆਦਾ ਹਿੱਟ ਹੋ ਗਿਆ।
ਗਾ ਲਿਆ। ਜਦੋਂ ਨਾ ਸ਼ੋਹਰਤ ਮਿਲਦੀ ਹੈ, ਜਦੋਂ ਨਾਮ ਹੁੰਦਾ ਤਾਂ ਸਾਡਾ ਵੈਰ ਵੀ ਵੱਧ ਜਾਂਦਾ। ਹੁਣ ਅਸੀਂ ਆਮ ਹੀ ਦੇਖ ਲਈਏ, ਸਿੱਧੂ ਮੂਸੇਵਾਲੇ ਦੀ ਅੱਜ ਕੱਲ੍ਹ ਬਹੁਤ ਚਰਚਾ ਹੈ, ਨਾ? ਹਾਲਾਂਕਿ ਅਜੇ ਉਹਦਾ ਸਟਾਰਟਿੰਗ ਪੁਆਇੰਟ ਸੀਗਾ ਤਾਂ ਉਹ ਇਸ ਦੁਨੀਆ ਤੋਂ ਚਲਿਆ ਗਿਆ। ਕਹਿੰਦੇ ਕਿ ਵੈਰ ਬਹੁਤ ਪੈ ਜਾਂਦਾ।
ਉਹਨਾਂ ਵੇਲੇ ਜ਼ਿਆਦਾ ਹਰਚਰਨ ਗਰੇਵਾਲ ਆ ਕੇ ਉਹਦੇ ਚਵਾਰੇ ਦੇ ਉੱਤੇ ਗੋਲੀਆਂ ਚਲਾ ਕੇ ਸ਼ੀਸ਼ੇ ਭੰਨ ਗਿਆ ਸੀ। ਇਹ ਬੜੀ ਆਮ ਗੱਲ ਸੀ, ਕੋਈ ਐਡੀ ਖਾਸ।
ਅੱਛਾ, ਨਵੇਂ ਕਿੰਨੇ ਕੁ ਗਾਇਕ ਅੱਜ ਅਪਰੋਚ ਕਰਦੇ ਅੱਜ ਤੱਕ ਵੀ ਤੁਹਾਨੂੰ?
ਬਹੁਤ ਨਵੇਂ ਨਵੇਂ ਦੀਪ ਬਾਜਵਾ, ਜਿਹਨੇ ਬਿੰਦ ਰੱਖੀਏ ਦਾ ਸਕੈਚ ਵੀ ਬਣਵਾਇਆ, ਬਾਂਹ 'ਤੇ ਟੈਟੂ ਬਣਾਇਆ ਹੋਇਆ।
ਹਾਂ। ਹਾਂ। ਜੀ ਜੀ ਜੀ। ਹੂੰ।
ਹਿੰਮਤ ਸੰਧੂ, ਉਹਨੇ ਤਾਂ ਉਹ ਕਹਿੰਦਾ ਮੇਰਾ ਡ੍ਰੀਮ ਆ ਵੀ ਮੈਂ ਤੁਹਾਡੇ ਗੀਤ ਗਾਉਣੇ ਆ।
ਹੂੰ। ਹੂੰ।
ਦੀਪ ਬਾਜਵਾ ਇਹੀ ਕਹਿੰਦਾ। ਆਪਣਾ ਰਣਜੀਤ ਬਾਵਾ,
ਠੀਕ ਹੈ।
ਉਹ ਕਹਿੰਦਾ ਮੈਂ ਤਾਂ ਜ਼ਰੂਰ ਗਾਉਣਾ ਮੇਰਾ ਵਿੱਚ। ਬਹੁਤ ਹੀ ਨਵੇਂ ਨਵੇਂ ਇਹਨਾਂ ਨੂੰ ਮੈਂ ਹਿੰਮਤ ਸੰਧੂ ਨੂੰ ਤਾਂ ਮੇਰਾ ਫਿਰ ਇੱਕ ਰਿਕਾਰਡ ਵੀ ਕਰਾਤਾ ਸੀਗਾ।
ਹੂੰ।
ਤੇ ਇਹ ਮੁੰਡੇ ਅਗਲੇ ਦਿਨਾਂ 'ਚ ਕਰਾ ਰਹੇ ਆ, ਕਈ ਬਾਹਰਲੇ ਆ, ਜਿਵੇਂ ਹੁਣ ਉਹ ਭਿੰਦਾ ਜੱਟ ਦੁਬਾਰਾ ਫਿਰ ਐਂਟਰ ਮਾਰੀ ਆ ਉਹਨੇ, ਤੇ ਉਹ ਤਾਂ ਟੂ ਮੱਚ ਹੈ ਤਾਂ।
ਹੂੰ। ਹੂੰ। ਅੱਛਾ, ਜਦੋਂ ਤੁਸੀਂ ਵੀ ਉਹਦੇ ਗੱਲ ਕੀਤੀ, ਮੈਂ ਗਾਣਾ ਇੱਕ ਤੁਹਾਡਾ ਸੁਣਦਾ ਸੀਗਾ, ਸੰਧੂ ਅਮਦਾਦਪੁਰੇ ਵਾਲਿਆ ਤੂੰ ਤਾਂ ਚੰਡੀਗੜ੍ਹ ਜਾ ਕੇ ਡੇਰੇ ਲਾ ਲਏ, ਹਨਾ? ਪਰ ਉਦੋਂ ਲੁਧਿਆਣਾ ਗੜ੍ਹ ਹੁੰਦਾ ਸੀ, ਅੱਜ ਅਸੀਂ ਚੰਡੀਗੜ੍ਹ ਸੁਣਦੇ ਹਾਂ। ਅੱਜ ਕੱਲ੍ਹ ਤਾਂ ਗਾਣਿਆਂ 'ਚ ਬਹੁਤ ਚੰਡੀਗੜ੍ਹ ਮੋਹਾਲੀ ਦਾ ਆਉਂਦਾ, ਤਾਂ ਉਦੋਂ ਵੀ ਇੰਨਾ ਕੁ ਦੌਰ ਹੈਗਾ ਸੀਗਾ ਕਿ ਮਨ ਦੇ ਵਿੱਚ ਇਹ ਫੁਰਨਾ ਫਿਰ ਗਿਆ?
ਯਾਰ ਚੰਡੀਗੜ੍ਹ ਚੱਕ ਦਈਏ।
ਉਹ ਤਾਂ ਬਸ ਕੀ ਯੂੰ ਹੀ ਆ ਗਿਆ। ਅੰਮ੍ਰਿਤਾ ਵਿਰਕ ਨੇ ਗਾਇਆ ਸੀ ਮੇਰੇ ਖਿਆਲ ਇਹ ਗੀਤ ਮੇਰਾ, ਹੈ ਨਾ?
ਹਾਂ।
ਹਾਂ, ਆ ਕੇ ਪਿਆਰ ਜਾਂ ਸੀਗਾ ਉਹ ਕੱਚੇ ਤੰਦਾਂ ਦੀਆਂ ਯਾਰੀਆਂ, ਉਹਦੇ 'ਚ ਸ਼ਾਇਦ।
ਕੱਚੇ ਤੰਦਾਂ ਦੀਆਂ। ਉਹਦੇ 'ਚ ਸੀਗਾ, ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ।
ਤੇ ਚੰਡੀਗੜ੍ਹ ਦਾ ਵੇਰਵਾ ਤਾਂ ਕਿਸੇ ਵੇਲੇ ਬਹੁਤ ਪੁਰਾਣੇ ਗੀਤ 'ਚ ਨਰਿੰਦਰ ਬੀਬਾ ਵਾਲੇ ਇੱਕ ਗੀਤ ਸੀ, ਅਸੀਂ ਪੇਂਡੂ ਨਹੀਂ ਦਿਲਾਂ ਦੇ ਮਾੜੇ ਚੰਡੀਗੜ੍ਹ ਰਹਿਣ ਵਾਲੀਏ।
ਹੂੰ। ਹੂੰ।
ਉਹ ਤਾਂ ਵੈਸੇ ਹੀ ਵੇਰਵਾ ਆ ਜਾਂਦਾ, ਕੋਈ ਐਡੀ ਮਿੱਥਕੇ ਵਾਲੀ ਗੱਲ ਨਹੀਂ ਹੈ।
ਹੂੰ। ਅੱਛਾ, ਸ਼ਮਸ਼ੇਰ ਸੰਧੂ ਨੂੰ ਕਦੇ ਯਾਰੀ, ਕਿਉਂਕਿ ਤੁਹਾਡਾ ਸਰਕਲ ਬਹੁਤ ਵੱਡਾ ਸੀਗਾ ਉਦੋਂ, ਕਦੀ ਇੱਦਾਂ ਹੋਇਆ ਕਿ ਯਾਰੀ ਦੇ ਵਿੱਚ ਤੁਹਾਡੇ ਨਾਲ ਕੋਈ ਧੋਖਾ ਵੀ ਹੋ ਗਿਆ ਹੋਵੇ, ਜਾਂ ਅੱਜ ਕੱਲ੍ਹ ਜਿੱਦਾਂ ਕਹਿੰਦੇ ਕਿ ਸਾਡਾ ਤਾਂ ਗਾਣਾ ਚੋਰੀ ਕਰ ਲਿਆ, ਅਸੀਂ ਗਾਣਾ ਲਿਖਿਆ ਸੀ, ਗਾਣਾ ਚੋਰੀ ਕਰ ਲਿਆ, ਸਾਡਾ ਨਾਂ ਨਹੀਂ ਪਾਇਆ, ਇੱਦਾਂ ਹੋਇਆ ਕੁਛ ਵੀ ਲਿਖਤ ਜਾਂ ਹੁੱਕ ਲਾਈਨ ਤੁਸੀਂ ਲਿਖੀ ਹੋਵੇ, ਬਾਕੀ ਗਾਣਾ ਤੁਹਾਡਾ ਕਿਸੇ ਨੇ ਚੱਕ ਲਿਆ ਹੋਵੇ?
ਉਹ ਜੇ ਇੱਦਾਂ ਹੋਇਆ, ਜਿਹੜੇ ਮੇਰੇ ਗੀਤ ਇਸ ਤਰ੍ਹਾਂ ਦੁਬਾਰਾ ਕੁਛ ਕਲਾਕਾਰਾਂ ਦੀ ਆਵਾਜ਼ਾਂ 'ਚ ਆਏ ਆ ਜਾਂ ਮੇਰੇ ਵਾਲੀ ਇੱਕ ਲਾਈਨ ਲੈ ਕੇ, ਉਹਦੇ 'ਚ ਮੈਨੂੰ ਕੋਈ ਦੁੱਖ ਨਹੀਂ ਹੋਇਆ, ਨਾ ਕੋਈ ਮਾੜਾ ਲੱਗਿਆ।
ਹੂੰ।
ਮੇਰੀ ਸੋਚ ਹੋਰ ਆ, ਮੈਂ ਤਾਂ ਕਹਿੰਦਾ ਹੁੰਦਾ ਵੀ ਇੱਕ ਦੀਵਾ ਬਲ ਰਿਹਾ, ਜੇ ਇਹ ਤੋਂ 10 ਹੋਰ ਦੀਵੇ ਬਲ ਗਏ ਤੇ ਇਹ 'ਚ ਕੀ ਹਰਜ ਵਾਲੀ ਕੀ ਗੱਲ ਆ।
ਹੂੰ।
ਹੁਣ ਜਿਵੇਂ ਸੀਗੇ ਮੱਝ ਦੀ ਮੋਮਬੱਤੀ,
ਹੂੰ।
ਇਹ ਸਰਬਜੀਤ ਕੋਕੇ ਵਾਲੀ ਨੇ ਮੇਰਾ ਪਹਿਲਾਂ ਗਾਇਆ ਸੀਗਾ ਸਭ ਤੋਂ ਪਹਿਲਾਂ, ਟਾਈਟਲ ਹੀ ਕੈਸਟ ਦਾ ਇਹ ਸੀਗਾ। ਫਿਰ ਇਹਨੂੰ ਬੂਟਾ ਸਿੰਘ ਸ਼ਾਦ ਨੇ ਛਿੰਦੇ ਤੋਂ ਤੇ ਸਵਤਾ ਸਾਥੀ ਤੋਂ ਵੈਰੀ ਫਿਲਮ ਦੇ ਵਿੱਚ ਦੁਗਾਣਾ ਬਣਾ ਕੇ ਗਾ ਲਿਆ।
ਹੂੰ।
ਫਿਰ ਇਹਨੂੰ ਗਾਂਹ ਜਾ ਕੇ ਬਲਕਾਰ ਸਿੱਧੂ ਨੇ ਹਲੇ ਬਲਕਾਰ ਸਿੱਧੂ ਵਾਲਾ ਬਹੁਤ ਹੀ ਜ਼ਿਆਦਾ ਹਿੱਟ ਹੋ ਗਿਆ।
ਗਾ ਲਿਆ।
ਤੇ ਇਸੇ ਤਰ੍ਹਾਂ ਹੁਣ ਸੀ ਮੁਖੜਾ ਦੇਖ ਕੇ ਮਰ ਗਿਆ, ਇਹ ਅਜੇ ਦੇਵਗਨ ਦੀ ਫਿਲਮ ਦੇ ਵਿੱਚ ਇਹ ਉਹਨਾਂ ਨੇ ਕੰਪਨੀ ਨੇ ਮੀਕੇ ਤੋਂ ਗਵਾ ਲਿਆ, ਥੱਲੇ ਬਰੀਕੀ ਜਿਹੀ 'ਚ ਸਾਡਾ ਨਾਂ ਦੇਤਾ।
ਹੂੰ।
ਇਸੇ ਤਰ੍ਹਾਂ ਹੋਰ ਬਹੁਤ ਸਾਰੇ ਗੀਤਾਂ ਦਾ ਮਤਲਬ ਹੈ, ਦੁਪੱਟਾ ਸੱਤ ਰੰਗ ਦਾ ਵੀ ਇੱਦਾਂ ਹੋਇਆ।
ਹੂੰ।
ਤੇ ਪਰ ਮੈਂ ਤਾਂ ਇਹਦੇ 'ਤੇ ਆਮ ਜਿਹੇ ਵਾਂਗ ਲੈਂਦਾ ਹੁੰਦਾ, ਕੋਈ ਮੈਨੂੰ ਕੋਈ ਅਫਸੋਸ ਨਹੀਂ, ਕੋਈ ਦੁੱਖ ਨਹੀਂ, ਕੋਈ ਗੱਲ ਨਹੀਂ, ਤਾਂ ਕਿ ਭਾਈਚਾਰਾ ਹੀ ਆ ਸਾਡਾ।
ਹੂੰ, ਹਉ ਪਰੇ ਕਰ ਦਿੰਦੇ ਹੋ ਤੁਸੀਂ। ਪਰ ਸੰਧੂ ਸਾਹਿਬ ਇਹ ਕਹਿੰਦੇ ਕਿ ਜਦੋਂ ਨਾ ਸ਼ੋਹਰਤ ਮਿਲਦੀ ਹੈ, ਜਦੋਂ ਨਾਮ ਹੁੰਦਾ ਤਾਂ ਸਾਡਾ ਵੈਰ ਵੀ ਵੱਧ ਜਾਂਦਾ। ਹੁਣ ਅਸੀਂ ਆਮ ਹੀ ਦੇਖ ਲਈਏ, ਸਿੱਧੂ ਮੂਸੇਵਾਲੇ ਦੀ ਅੱਜ ਕੱਲ੍ਹ ਬਹੁਤ ਚਰਚਾ ਹੈ, ਹੈ ਨਾ?
ਹਾਂਜੀ
ਹਾਲਾਂਕਿ ਅਜੇ ਉਹਦਾ ਸਟਾਰਟਿੰਗ ਪੁਆਇੰਟ ਸੀਗਾ ਤਾਂ ਉਹ ਇਸ ਦੁਨੀਆ ਤੋਂ ਚਲਿਆ ਗਿਆ। ਕਹਿੰਦੇ ਕਿ ਵੈਰ ਬਹੁਤ ਪੈ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਤਾਂ ਸਾਡੇ ਜਿੰਨੇ ਲੈਜੈਂਡ ਗਾਇਕ ਹੋਏ ਹੈ, ਅੱਜ ਵੀ ਗੁਰਦਾਸ ਮਾਨ ਸਾਹਿਬ ਰਾਜ ਕਰਦੇ ਆ, ਵਾਰਸ ਭਰਾਵਾਂ ਦੀ ਗੱਲ ਚੱਲਦੀ ਹੈ, ਕੁਲਦੀਪ ਮਾਣਕ ਸਾਹਿਬ ਲੰਮਾ ਸਮਾਂ ਗਾ ਗਏ, ਹੈ ਨਾ, ਮੁਹੰਮਦ ਸਦੀਕ ਹੁਣੀ ਅੱਜ ਵੀ ਬੁੱਕਦੇ ਨੇ। ਤਾਂ ਉਹ ਹੁੰਦਾ ਸੀਗਾ ਉਦੋਂ ਵੀ ਇਸ ਹਿਸਾਬ ਦੇ ਨਾਲ ਧਮਕੀਆਂ ਵਗੈਰਾ ਸੀਗਾ?
ਬਿਲਕੁਲ ਸੀਗਾ।
ਫਿਰ ਉਹ ਲੋਕ ਕਿੱਦਾਂ ਟੈਕਲ ਕਰਦੇ ਸੀ?
ਬਸ ਆਈਂ ਹੋ ਜਾਂਦਾ ਸੀ। ਹੁਣ ਵੀ ਜਿਵੇਂ ਜਸਵੰਤ ਭੰਵਰਾ ਬਹੁਤ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਸੀ, ਘੰਟਾਘਰ ਚੌਕ 'ਚ ਉਹਦਾ ਦਫ਼ਤਰ ਸੀਗਾ, ਉੱਥੇ ਬੜੇ ਹੀ ਕਲਾਕਾਰ ਉੱਥੋਂ ਸਿੱਖਦੇ ਰਹੇ ਜਾਂ ਉੱਥੇ ਉਹਨਾਂ ਦੀਆਂ HMV ਵਾਲੇ ਇੰਟਰਵਿਊ ਉੱਥੇ ਕਰਦੇ ਹੁੰਦੇ ਸੀਗੇ।
ਹੂੰ।
ਇੱਕ ਵਾਰ ਉਹ ਹਰਚਰਨ ਗਰੇਵਾਲ ਵੀ ਜਿਹੜਾ ਗੜਵਾਲਿਆਂ ਦੇ ਚਾਂਦੀ ਦਾ ਬਹੁਤ ਮਸ਼ਹੂਰ ਗੀਤ ਹੋਇਆ, ਉਹਦਾ ਮਿਊਜ਼ਿਕ ਉਸੇ ਨੇ ਦਿੱਤਾ ਸੀਗਾ।
ਹੂੰ। ਠੀਕ ਹੈ।
ਉਸ ਗੱਲ 'ਤੇ ਕਿਤੇ ਭੰਵਰੇ ਨੇ ਆਪਦਾ ਜ਼ਿਆਦਾ ਦਾਅਵਾ ਕਰਤਾ ਵੀ ਮੈਂ ਮਾੜਾ ਕੀਤਾ ਫਲਾਨਾ ਤੇ ਮੁਕਾ, ਤੇ ਉਹਨਾਂ ਵੇਲੇ ਜ਼ਿਆਦਾ ਹਰਚਰਨ ਗਰੇਵਾਲ ਆ ਕੇ ਉਹਦੇ ਚੁਬਾਰੇ ਦੇ ਉੱਤੇ ਗੋਲੀਆਂ ਚਲਾ ਕੇ ਸ਼ੀਸ਼ੇ ਭੰਨ ਗਿਆ ਸੀ।
ਹੂੰ। ਅੱਛਾ।
ਤੇ ਇਸੇ ਤਰ੍ਹਾਂ ਸੀਤਲ ਸਿੰਘ ਸੀਤਲ ਹੁੰਦਾ ਸੀ ਆਪਣਾ ਮਿੱਤਰ ਸਾਡਾ, ਉਹਨੂੰ ਯਾਦ ਉਹਦੇ ਬਾਰੇ ਮਸ਼ਹੂਰ ਸੀ ਵੀ ਉਹ HMV ਦੇ ਜਦੋਂ ਵੀ ਸਾਡੀ ਰਿਕਾਰਡਿੰਗ ਨਹੀਂ ਕਰਦੇ, ਦੂਜਿਆਂ ਦੀ ਕਰੀ ਜਾਂਦੇ ਆ।
ਹੂੰ। ਹੂੰ।
ਉਹਨੇ ਜਾ ਕੇ, ਜ਼ਹੀਰ ਅਹਿਮਦ ਉਦੋਂ ਹੁੰਦਾ ਸੀਗਾ HMV ਦਾ ਇੰਚਾਰਜ, ਉਹਨੇ ਪਹਿਲਾਂ ਜਾ ਕੇ ਟੇਬਲ ਤੇ ਪਿਸਤੌਲ ਰੱਖਤਾ।
ਠੀਕ ਹੈ।
ਤੇ ਉਹ ਕਹਿੰਦਾ ਜੀ ਪਹਿਲਾਂ ਪਿਸਤੌਲ ਚੱਕੋ, ਫਿਰ ਗੱਲ ਕਰਦੇ ਹਾਂ।
ਹਾਂ।
ਫਿਰ ਇਹਨਾਂ ਦੀ ਆਪਸ ਵਿੱਚ ਵੀ ਇੱਕ ਫੀਮੇਲ ਸਿੰਗਰ ਦੀ ਇੱਕ ਟੀਮ ਸਿੰਗਰ ਨਾਲ ਟੀਮ ਚੱਲ ਰਹੀ ਆ, ਉਹਦੇ ਨਾਲ ਉਹ ਟੁੱਟ ਕੇ ਦੂਸਰੇ ਨਾਲ ਹੋ ਗਈ ਆ।
ਹੂੰ।
ਇਸ ਗੱਲ ਤੇ ਆਪਸ ਵਿੱਚ ਅਣਬਣ ਜਾਂ ਰੋਸੇ ਗਿਲੇ ਸ਼ਿਕਵੇ ਹੁੰਦੇ ਰਹਿੰਦੇ ਹੁੰਦੇ ਸੀ।
ਅੱਛਾ।
ਇਹ ਬੜੀ ਆਮ ਗੱਲ ਸੀ, ਕੋਈ ਏਡੀ ਖਾਸ ਗੱਲ।
ਇੱਦਾਂ ਵੀ ਹੁੰਦਾ ਸੀ ਕਿ ਦੁਗਾਣਾ ਜੋੜੀ ਤੋੜ ਦਿੱਤੀ ਜਾਂਦੀ ਸੀ, ਫੀਮੇਲ ਸਿੰਗਰ ਆਪਣੇ ਨਾਲ ਲੈ ਲਈ ਜਾਂਦੀ ਸੀਗੀ?
ਹਾਂ, ਇਹ ਹੁੰਦਾ ਸੀ, ਬਹੁਤ ਹੁੰਦਾ ਰਿਹਾ, ਥੋੜ੍ਹਾ ਜਿਹਾ ਨਹੀਂ।
ਹਾਂ। ਹਾਂ।
ਲੁਧਿਆਣਾ ਦਾ ਖਾਸ ਕਿਉਂਕਿ ਮੇਰਾ ਵੀ ਸ਼ਹਿਰ ਸੀ, ਤੇ ਰਹਿੰਦੇ ਸਨ ਤਾਂ ਪਤਾ ਲੱਗਦਾ ਹੁੰਦਾ ਸੀ।
ਹਾਂ।
ਜਦੋਂ ਬੋਰਡ ਬਦਲਦੇ ਹੁੰਦੇ ਸੀ ਨਾ,
ਹਾਂ।
ਪਹਿਲਾਂ ਆਹ ਜੋੜੀ ਆ, ਫਿਰ ਉਦੋਂ ਹੀ ਪਤਾ ਲੱਗਦਾ ਵੀ ਜੋੜੀ 'ਚ ਅੱਛਾ ਇੱਧਰ ਨੰਬਰ ਬਦਲ ਗਿਆ, ਇੱਧਰ ਹੋ ਗਿਆ।
ਜੋੜੀ ਟੁੱਟ ਗਈ। ਹੂੰ।
ਯਾਨੀ ਇਹ ਤਾਂ ਕਰਨੈਲ ਗਿੱਲ ਬਾਰੇ ਮਸ਼ਹੂਰ ਸੀ। ਕਰਨੈਲ ਗਿੱਲ ਨੇ ਬਹੁਤ ਸਾਰੀਆਂ ਫੀਮੇਲ ਸਿੰਗਰਸ ਲੁਧਿਆਣਾ ਮੰਡੀ ਚ ਲਿਆਂਦੀਆਂ, ਜਿਵੇਂ ਪ੍ਰੀਤੀ ਬਾਲਾ, ਪਰਮਿੰਦਰ ਸੰਧੂ ਬਾਰੇ ਵੀ ਕੋਈ ਕਹਿੰਦਾ ਧੰਨਾ ਸਿੰਘ ਰੰਗੀਲਾ ਲਿਆਇਆ ਸੀ ਕੋਈ, ਫਿਰ ਕੁਲਦੀਪ ਕੌਰ, ਸੁਖਵੰਤ ਸੁੱਖੀ।
ਹੂੰ।
ਉਹ ਕਰਨੈਲ ਗਿੱਲ ਨਾਲ ਤਾਂ ਫਿਰ ਆ ਕੇ ਥੋੜ੍ਹਾ ਚਿਰ ਵੀ ਗਾਇਆ।
ਹੂੰ।
ਕਦੇ ਛਿੰਦੇ ਨਾਲ ਟੀਮ ਬਣ ਜਾਂਦੀ ਹੈ, ਕਦੇ ਮਾਣਕ ਨਾਲ ਬਣ ਜਾਂਦੀ ਹੈ, ਕਦੇ ਦੀਦਾਰ ਸੰਧੂ ਨਾਲ ਬਣ ਜਾਂਦੀ ਹੈ।
ਹੂੰ।
ਇਹ ਤਾਂ ਜਿਵੇਂ ਇੱਕ ਮਾਰਕੀਟ ਪਲਸ ਹੁੰਦੀ ਆ, ਇਹ ਤਾਂ ਬਹੁਤ ਕੁਛ ਆ।
ਹੂੰ।
ਜਦੋਂ ਉਹੀ ਮੈਨੂੰ ਅਕਸਰ ਮੈਂ ਦੇਖਦਾ, ਜਿਹੜੀ ਹੁਣ ਤੁਹਾਡੇ ਵਾਲੀ ਪੀੜ੍ਹੀ ਆ ਨਵੀਂ, ਇਹਨਾਂ ਨੂੰ ਲੱਗਦਾ ਵੀ ਇਹ ਹੁਣੇ ਵਾਪਰਨ ਲੱਗਿਆ ਕਿ ਨਹੀਂ ਯਾਰ।
ਹੂੰ। ਪਰ ਇਹ ਪੁਰਾਣਾ ਹੀ ਹੈ।
ਇਹ ਤਾਂ ਬਹੁਤ ਪੁਰਾਣਾ।